ਦਸਤਾਰਧਾਰੀ ਸਿੱਖ ਨੌਜਵਾਨ ਟੈਕਸੀ ਡਰਾਈਵਰ ਨੇ ਇੱਕ ਗੋਰੀ ਦੇ ਮੂਹਰੇ ਚਲਦੀ ਟੈਕਸੀ ਦੇ ਵਿੱਚ ਆਪਣੇ ਕੱਪੜੇ ਉਤਾਰ ਦਿੱਤੇ ਤੇ ਫਿਰ ਉਸ ਦੇ ਨਾਲ ਜਬਰ ਜਨਾਹ ਕਰਨ ਦੀ ਕੋਸ਼ਿਸ਼ ਕੀਤੀ, ਸੈਕਸ਼ੂਅਲ ਅਸੌਲਟ ਕਰਨ ਦੀ ਕੋਸ਼ਿਸ਼ ਕੀਤੀ। ਦੋਸ਼ ਸਿਰਫ ਇੰਨੇ ਹੀ ਨਹੀਂ, ਦੋਸ਼ ਤੇ ਡਰ ਪੁਲਿਸ ਨੂੰ ਇਹ ਵੀ ਹੈ ਕਿ ਇਸ ਨੇ ਇਹ ਪਹਿਲੀ ਵਾਰ ਨਹੀਂ ਕੀਤਾ। ਇਸ 27 ਸਾਲਾਂ ਦੇ ਸਿੱਖ ਨੌਜਵਾਨ ਨੇ ਅਜਿਹਾ ਪਹਿਲਾਂ ਵੀ ਕੀਤਾ ਹੋ ਸਕਦਾ ਹੈ। ਤੇ ਕੈਨੇਡਾ ਪੁਲਿਸ ਨੇ ਬਾਕਾਇਦਾ ਤੌਰ ਤੇ ਇੱਕ ਫੋਟੋ ਵੀ ਜਾਰੀ ਕੀਤੀ ਹੈ। ਫੋਟੋ ਦੇ ਨਾਲ ਇੱਕ ਫੋਨ ਨੰਬਰ ਜਾਰੀ ਕੀਤਾ ਹੈ ਕਿ ਜੇਕਰ ਇਸ ਨੌਜਵਾਨ ਨੇ, ਜਿਸ ਦੀ ਤੁਸੀਂ ਤਸਵੀਰ ਦੇਖ ਰਹੇ ਹੋ, ਅਜਿਹਾ ਕਿਸੇ ਹੋਰ ਦੇ ਨਾਲ ਵੀ ਕੀਤਾ ਤਾਂ ਉਹ ਇਸ ਫੋਨ ਨੰਬਰ ਤੇ ਸੰਪਰਕ ਕਰੇ ਤੇ ਪੁਲਿਸ ਨੂੰ ਜਾਣਕਾਰੀ ਦੇਵੇ। ਸਤਿ ਸ਼੍ਰੀ ਅਕਾਲ, Punjab Uncut ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। ਖਬਰ ਬਰੈਂਪਟਨ ਤੋਂ ਹੈ, ਕੈਨੇਡਾ, ਜਿੱਥੇ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ Punjabi ਤੇ ਸਿੱਖ ਨੌਜਵਾਨ ਜਾਂਦੇ ਨੇ ਤੇ ਹੁਣ ਤੱਕ ਸਿੱਖਾਂ ਨੇ ਦੁਨੀਆ ਭਰ ਦੇ ਵਿੱਚ ਆਪਣੀ ਕੌਮ ਦੀ, Punjab ਦੀ, ਪੰਜਾਬੀਅਤ ਦੀ ਸ਼ਾਨ ਹੀ ਬਣਾਈ ਹੈ। ਇੱਥੇ ਅਸੀਂ ਇਹ ਵੀ ਕਹਿ ਦਈਏ ਕਿ ਜਿਹੜੇ ਸਾਡੇ ਕਮੈਂਟ ਸੈਕਸ਼ਨ ਦੇ ਵਿੱਚ ਆ ਕੇ ਜਾਂ ਸਾਨੂੰ ਮੈਸੇਜ ਫੋਨ ਕਰਕੇ ਸੁਝਾਅ ਦਿੰਦੇ ਨੇ ਕਿ ਅਜਿਹੀਆਂ ਖਬਰਾਂ ਨਾ ਲਾਓ, ਕਿਉਂ ਨਾ ਲਾਈਏ? ਜਦੋਂ ਕਿਸੇ ਹੋਰ ਕਮਿਊਨਿਟੀ ਦੇ ਵਿੱਚ ਹੁੰਦਾ ਤਾਂ ਉਦੋਂ ਵੀ ਲਾਉਂਦੇ ਆ, ਜਦੋਂ ਇਸ ਕਮਿਊਨਿਟੀ ਦੇ ਵਿੱਚ ਹੋਏਗਾ ਤਾਂ ਉਦੋਂ ਵੀ ਲਾਵਾਂਗੇ। ਪਰ ਇੰਨੀ ਗੱਲ ਜ਼ਰੂਰ ਕਵਾਂਗੇ ਕਿ ਕਿਸੇ ਕਮਿਊਨਿਟੀ ਦਾ ਕੋਈ ਇੱਕ ਸ਼ਖਸ ਜੇਕਰ ਕੋਈ ਗਲਤੀ ਕਰਦਾ ਤਾਂ ਇਸ ਦਾ ਮਤਲਬ ਉਹ ਨਹੀਂ ਕਿ ਤੁਸੀਂ ਪੂਰੀ ਕਮਿਊਨਿਟੀ ਨੂੰ ਟਾਰਗੇਟ ਕਰੋ, ਨਾ ਹੀ ਸਾਡੀ ਇਹ ਮਨਸ਼ਾ ਹੈ। ਤੇ ਜੇਕਰ ਕੋਈ ਅਜਿਹਾ ਕਰੇਗਾ ਤਾਂ ਅਸੀਂ ਉਸ ਦੇ ਨਾਲ ਨਹੀਂ ਖੜਾਂਗੇ, ਨਾ ਹੀ ਅਸੀਂ ਕਿਸੇ ਨੂੰ ਅਜਿਹਾ ਕਰਨ ਵਾਲੇ ਨੂੰ ਚੰਗਾ ਸਮਝਦੇ ਹਾਂ, ਕਿਉਂਕਿ ਮਾੜਾ ਚੰਗਾ ਹਰ ਕੌਮ, ਹਰ ਕਮਿਊਨਿਟੀ ਦੇ ਵਿੱਚ ਹੁੰਦਾ। ਪਰ ਖਬਰ ਜੋ ਸਾਹਮਣੇ ਆਈ ਹੈ ਉਹ ਚਿੰਤਾਜਨਕ ਜ਼ਰੂਰ ਹੈ, ਕਿਉਂਕਿ ਜਿੱਥੇ ਸ਼ਾਨ ਬਣਾਈ ਸੀ, ਜਿਹੜੇ ਸਾਡੇ ਬਜ਼ੁਰਗ ਪਹਿਲਾਂ ਵਿਦੇਸ਼ਾਂ ਦੇ ਵਿੱਚ ਗਏ ਜਾਂ ਭਾਰਤ ਦੇ ਵਿੱਚ ਵੀ ਰਹੇ, ਸਿੱਖਾਂ ਦੀ ਇੱਕ ਪਹਿਚਾਣ ਹੈ, ਪੰਜਾਬੀਆਂ ਦੀ ਇੱਕ ਪਹਿਚਾਣ ਹੈ, ਸ਼ਾਨ ਹੈ। ਜਿਹੜੇ ਅੱਜ ਕੱਲ੍ਹ ਦੇ ਨੌਜਵਾਨ ਜਾ ਕੇ ਅਜਿਹੀਆਂ ਕਰਤੂਤਾਂ ਕਰਦੇ ਨੇ, ਕਿਉਂਕਿ ਇਹ ਪਹਿਲਾ ਮਾਮਲਾ ਨਹੀਂ, ਅਜਿਹੇ ਹੋਰ ਨੌਜਵਾਨ, ਅਜਿਹੇ ਹੋਰ ਮਾਮਲੇ ਬਹੁਤ ਸਾਹਮਣੇ ਆ ਚੁੱਕੇ ਨੇ। ਹਾਲਾਂਕਿ ਇਸ ਮਾਮਲੇ ਦੇ ਵਿੱਚ ਹਲੇ ਗੱਲ ਸਿਰਫ ਦੋਸ਼ਾਂ ਤੱਕ ਹੈ, ਕਿਉਂਕਿ ਇਹ ਘਟਨਾ ਬੁੱਧਵਾਰ ਦੁਪਹਿਰ 1:30 ਵਜੇ ਜੇਨ ਸਟਰੀਟ ਬਰੈਂਪਟਨ ਦੇ ਵਿੱਚ ਵਾਪਰੀ, ਜਿਸ ਤੋਂ ਬਾਅਦ ਕਿ ਜਿਸ ਸ਼ਿਕਾਇਤਕਰਤਾ 20 ਸਾਲਾ ਉਹ ਗੋਰੀ ਸੀ ਜਿਸ ਨੇ ਸ਼ਿਕਾਇਤ ਕੀਤੀ ਸੀ, ਉਸ ਦਾ ਕਹਿਣਾ ਸੀ ਕਿ ਮੈਂ ਇੱਕ ਐਪਲੀਕੇਸ਼ਨ ਤੋਂ ਰਾਈਡ ਬੁੱਕ ਕੀਤੀ, ਇਹ ਨੌਜਵਾਨ 27 ਸਾਲਾਂ ਦਾ ਰਾਜਵਿੰਦਰ ਭੰਗੂ, ਜਿਸ ਦਾ ਨਾਂ ਦੱਸਿਆ ਜਾ ਰਿਹਾ, ਇਹ ਆਇਆ, ਇਸ ਨੇ ਮੈਨੂੰ ਪਿਕ ਅਪ ਕੀਤਾ ਤੇ ਜਦੋਂ ਮੈਂ ਗੱਡੀ ਦੇ ਵਿੱਚ ਬੈਠ ਗਈ ਤੇ ਇਸ ਨੇ ਆਪਣੀ ਜੀਨ ਪੈਂਟ ਖੋਲ੍ਹੀ ਤੇ ਮੇਰੇ ਵੱਲ ਭੱਦੇ ਭੱਦੇ ਇਸ਼ਾਰੇ ਕਰਨ ਲੱਗਿਆ, ਆਪਣੇ ਅੰਗ ਮੇਰੇ ਅੱਗੇ ਨੰਗੇ ਕੀਤੇ ਤੇ ਮੇਰੇ ਉੱਤੇ ਅਸੌਲਟ ਕੀਤਾ, ਜਿਸ ਤੋਂ ਬਾਅਦ ਉਹ ਗੱਡੀ ਚੋਂ ਨਿਕਲੀ, ਉਸਨੇ ਪੁਲਿਸ ਸੱਦੀ। ਤਾਂ ਹੁਣ ਇਹ ਜਾਣਕਾਰੀ ਸਾਰੀ ਨਿਕਲ ਕੇ ਜਦੋਂ ਸਾਹਮਣੇ ਆਈ ਹੈ ਤਾਂ ਲਗਾਤਾਰ ਚਰਚਾਵਾਂ ਛਿੜ ਰਹੀਆਂ ਨੇ ਕਿ ਕਿੱਥੇ ਕਮੀ ਰਹਿ ਗਈ ਹੈ, ਕੀ ਸਿੱਖਿਆ ਦੇ ਵਿੱਚ ਕਮੀ ਹੈ, ਕਿ ਮਾਪੇ ਇੱਥੋਂ ਨਹੀਂ ਸਿਖਾ ਕੇ ਭੇਜਦੇ, ਜਾਂ ਕਮੀ ਕਿੱਥੇ ਰਹਿ ਗਈ ਹੈ। ਤੁਸੀਂ ਵੀ ਕਮੈਂਟ ਸੈਕਸ਼ਨ 'ਚ ਜ਼ਰੂਰ ਆਪਣੇ ਵਿਚਾਰ ਲਿਖੋ ਕਿ ਜਿਹੜੀ ਨਵੀਂ ਪੀੜ੍ਹੀ ਸਾਡੀ ਬਾਹਰ ਜਾ ਰਹੀ ਹੈ, ਉੱਥੇ ਕਿਹੜੀਆਂ-ਕਿਹੜੀਆਂ ਕਮੀਆਂ ਜਾਂ ਕਿਹੜੇ-ਕਿਹੜੇ ਸਿੱਖਿਆ ਸਾਨੂੰ ਇੱਥੋਂ ਦੇ ਕੇ ਤੋਰਨੀ ਚਾਹੀਦੀ ਹੈ ਤਾਂ ਕਿ ਜੋ ਅਜਿਹੀਆਂ ਘਟਨਾ ਅਗਾਹਾਂ ਵੀ ਨਾ ਵਾਪਰਨ, ਜਿਸ ਦੇ ਵਿੱਚ ਦੇਸ਼ ਦਾ, ਸੂਬੇ ਦਾ, ਕੌਮ ਦਾ ਨਾਮ ਬਦਨਾਮ ਹੋਵੇ। ਤਸਵੀਰ ਤੁਹਾਡੇ ਸਾਹਮਣੇ ਹੈ। ਤਸਵੀਰ ਅਸੀਂ ਵੀ ਇਸ ਲਈ ਦਿਖਾ ਪਾ ਰਹੇ ਹਾਂ ਕਿਉਂਕਿ ਪੁਲਿਸ ਨੇ ਜਨਤਕ ਕੀਤੀ ਆ। ਪੁਲਿਸ ਨੇ ਜਨਤਕ ਕਰਕੇ ਇਹ ਵੀ ਕਿਹਾ ਕਿ ਸਾਨੂੰ ਤਾਂ ਇਹ ਡਰ ਹੈ ਕਿ ਇਸ ਨੇ ਹੋਰ ਵੀ ਬਹੁਤਿਆਂ ਨਾਲ ਅਜਿਹਾ ਕੀਤਾ, ਯਾਨੀ ਕਿ ਉਹਨਾਂ ਕੋਲ ਕੋਈ ਤੱਥ ਜ਼ਰੂਰ ਆ ਚੁੱਕੇ ਨੇ। ਬਹੁਤ ਸਾਰੀਆਂ ਕੈਨੇਡੀਅਨ ਵੈਬਸਾਈਟਸ, ਨਿਊਜ਼ਪੇਪਰ ਤੇ ਬਹੁਤ ਸਾਰੀਆਂ ਹੋਰ ਜਨਤਕ ਥਾਵਾਂ ਉੱਤੇ ਪੁਲਿਸ ਵੱਲੋਂ ਆਦੇਸ਼ਾਂ ਦੇ ਤਹਿਤ ਇਹ ਤਸਵੀਰ ਜਨਤਕ ਕੀਤੀ ਗਈ ਆ। ਕਮੈਂਟ ਸੈਕਸ਼ਨ 'ਚ ਤੁਸੀਂ ਆਪਣੇ ਵਿਚਾਰ ਜ਼ਰੂਰ ਲਿਖੋ। Punjab Uncut ਦੇਖਦੇ ਰਹੋ। ਧੰਨਵਾਦ।